ਦੇਖੋ, ਲੋਕ ਰਾਜ ਦਾ ਬੁਨਿਆਦੀ ਢਾਂਚਾ ਹੈ ਪੰਜਾਬ ਪੰਚਾਇਤੀ ਰਾਜ। ਇਹ ਹਰੇਕ ਸਰਕਾਰ ਦਾ ਸੁਪਨਾ ਰਿਹਾ ਹੈ ਕਿ ਪੰਚਾਇਤੀ ਰਾਜ ਜੇ ਮਜ਼ਬੂਤ ਹੈਗਾ ਤਾਂ ਜਿਹੜਾ ਲੋਕ ਰਾਜ ਹੈ ਮਜ਼ਬੂਤ, ਪਰ ਇਸ ਸਰਕਾਰ ਨੇ ਪੰਚਾਇਤੀ ਰਾਜ ਦੀਆਂ ਧੱਜੀਆਂ ਉਡਾਈਆਂ, ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਖੋਇਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਮੈਂਬਰਾਂ ਦੀਆਂ, ਸਰਪੰਚਾਂ ਦੀਆਂ ਦਰਖਾਸਤਾਂ ਫਾੜੀਆਂ ਗਈਆਂ, ਗੁੰਡਾਗਰਦੀ ਕੀਤੀ ਗਈ। ਉਸੇ ਗੁੰਡਾਗਰਦੀ ਦੇ ਤਹਿਤ ਜਿਹੜਾ ਹੈਗਾ ਉਹ ਸਾਡੇ ਉੱਤੇ ਝੂਠਾ ਜਿਹੜਾ ਮੁਕੱਦਮਾ ਹੈ ਉਹ ਦਰਜ ਕੀਤਾ। ਰਿਸ਼ਤੇਦਾਰੀ ਨਹੀਂ, ਉਹ ਸਾਡਾ ਬੱਚਾ ਹੈ। ਮਾਪੇ ਕਮਾਪੇ ਨਹੀਂ ਹੁੰਦੇਗੇ, ਪੁੱਤ ਕਪੁੱਤ ਹੋ ਜਾਂਦੇ ਆ। ਅਸਲ ਦੇ ਵਿੱਚ ਨਾ ਜੀ, ਤੁਸੀਂ ਸਾਡੇ ਬੱਚੇ ਦਾ ਨਾਂ ਲੈ ਹੀ ਦਿੱਤਾ ਗੁਰਪ੍ਰੀਤ ਸਿੰਘ ਦਾ, ਤਾਂ ਮੈਂ ਦੱਸਣਾ ਚਾਹੁੰਦਾ ਕਿ ਕਈ ਵਾਰੀ ਨਾ ਛੋਟੇ ਹੁੰਦੇ ਬੱਚਿਆਂ ਤੋਂ ਨਾ ਕੋਈ ਕਈ ਵਾਰੀ ਉਹਨਾਂ ਦੀ ਪਰਵਰਿਸ਼ ਚੰਗੀ ਨਹੀਂ ਹੁੰਦੀ, ਜਾਂ ਕੋਈ ਉਹਨਾਂ ਨੂੰ ਮਾੜਾ ਮੋਟਾ ਕੋਈ ਬਚਪਨ ਦੇ ਵਿੱਚ ਬਦਖਿਆਲੀ ਕਰ ਜਾਂਦਾ ਕੋਈ, ਕਿ ਉਹ ਸਦਮਾ ਲੱਗਿਆ ਹੁੰਦਾ, ਤਾਂ ਉਹਨਾਂ ਨੂੰ ਨਾ ਸਦਮਾ ਵੱਡੀ ਉਮਰ ਤੱਕ ਉਹ ਉਹਨਾਂ ਦੇ ਮੈਂਟਲ ਪੀਸ ਨੂੰ ਹਿਲਾਈ ਰੱਖਦਾ। ਇਸ ਕਰਕੇ ਉਹਨਾਂ ਤੋਂ ਸਹੀ ਤਰੀਕੇ ਨਾਲ ਗੱਲਬਾਤ ਆਪਦੀ ਰੱਖੀ ਨਹੀਂ ਜਾਂਦੀਗੀ। ਸਕੂਲ 'ਚ ਵੀ ਉਹ ਬਹੁਤਾ ਜਾ ਨਹੀਂ ਸਕੇਗੇ। ਤੇ ਕੋਈ ਨਹੀਂ, ਬੱਚਾ ਹੈ ਸਾਡਾ, ਇਲਾਜ ਕਰਾਉਣ ਦੀ ਲੋੜ ਹੈ, ਕਰਾਵਾਂਗੇ ਕੋਈ ਵੇਲਾ ਆਇਆ। ਵਰਕਰ ਜਦੋਂ ਬੰਦਾ ਬੰਦੇ ਮਗਰ ਆਉਂਦਾ ਹੈ ਤਾਂ ਨੈਚੁਰਲ ਹੈ ਬੰਦਾ ਵੱਡਾ ਹੁੰਦਾ, ਤੇ ਵਰਕਰਾਂ ਨੇ ਹਮੇਸ਼ਾ ਹੀ ਸਾਡਾ ਸਾਥ ਦਿੱਤਾ ਹੈ। ਜਿੱਤ ਹਾਰ ਪ੍ਰਮਾਤਮਾ ਦੇ ਹੱਥ ਹੈ। ਵਰਕਰਾਂ ਕੰਨੀਓ ਸਾਡੇ ਕੋਈ ਕਮੀ ਨਹੀਂ, ਨਾ ਸਾਡੇ ਪਿਆਰ 'ਚ ਕਮੀ ਹੈ, ਨਾ ਇਹਨਾਂ ਕੰਨੀਓ ਕਮੀ ਹੈ। ਹੱਥ ਨੂੰ ਹੱਥ ਹੈ ਤੇ ਬੜਾ ਤਕੜੇ ਹੋ ਕੇ ਜਿਹੜੇ ਵਰਕਰ ਆ ਉਹ ਸਾਡੇ ਨਾਲ ਖੜੇ ਆ, ਅੱਜ ਵੀ ਖੜੇ ਆ, ਸਾਡੇ ਬਾਪੂ ਵੇਲੇ ਤੋਂ ਖੜੇ ਆ। ਅਸੀਂ ਇਹਨਾਂ ਦੇ ਨਾਲ ਹੈ, ਸਾਡੇ ਨਾਲ ਨਹੀਂ। ਹਥਿਆਰ ਜੀ ਕਿਹੜੇ ਰਿਕਵਰ ਕਰਾਉਣੇ ਆ, ਉਹ ਤਾਂ ਇੱਕ ਬਹਾਨਾ ਹੁੰਦਾ ਹੈ। ਹੁਣ ਵੀ ਕੀ ਰਿਕਵਰ ਹੋਇਆ? ਕੁਝ ਵੀ ਨਹੀਂ ਰਿਕਵਰ ਹੋਇਆ ਜਦੋਂ ਕੋਈ ਅਸੀਂ ਗੱਲ ਕੀਤੀ ਨਹੀਂ। ਇੱਕ ਚੀਜ਼ ਵੇਖ ਲਓ ਵੀ ਕੋਈ 2000 ਬੰਦਾ ਉਸ ਦਿਨ ਇਕੱਤਰ ਹੋਊਗਾ ਇੱਥੇ ਤੇ ਤੁਸੀਂ ਵੀ ਹਾਜ਼ਰ ਹੋਵੋਗੇ ਇੱਥੇ, ਕੀ ਤੁਹਾਡੇ ਕੋਲੇ ਕੋਈ ਵੀਡੀਓ ਹੈ ਫਾਇਰਿੰਗ ਹੁੰਦਿਆਂ ਦੀ? ਮੈਂ ਤੁਹਾਨੂੰ ਪੱਤਰਕਾਰਾਂ ਨੂੰ ਪੁੱਛਦਾ, ਕਿਸੇ ਬੰਦੇ ਕੋਲੇ ਕੋਈ ਵੀਡੀਓ ਹੈ ਫਾਇਰਿੰਗ ਹੁੰਦੇ ਦੀ? ਉਦੋਂ ਕਾਨੂੰਨੀ ਉਹ ਲੱਗਿਆ ਹੋਇਆ ਸੀ, ਆ ਕੋਡ ਆਫ ਕੰਡਕਟ ਲੱਗਿਆ ਹੋਇਆ ਸੀ ਤੇ ਇਲੈਕਸ਼ਨ ਕਮਿਸ਼ਨ ਦੀਆਂ ਸਖਤ ਹਦਾਇਤਾਂ ਸੀਗੀਆਂ ਕਿ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ ਸਾਰੇ ਪ੍ਰੋਸੈਸ। ਜੇ ਉਦੋਂ ਕੈਮਰੇ ਲੱਗੇ ਸੀ ਤਾਂ ਫਿਰ ਕੋਈ ਸਾਡਾ ਕੋਈ ਫਾਇਰ ਕਰਦੇ ਦੀ ਫੋਟੋ ਹੋਣੀ ਚਾਹੀਦੀ ਹੈ, ਕੋਈ ਵੀਡੀਓ ਹੋਣੀ ਚਾਹੀਦੀ ਹੈ। ਕਿੱਥੇ ਹੈ ਕੋਈ? ਜੇ ਇੰਨੀ ਥਾਂ ਤੇ ਹੈ ਨਹੀਂ ਤਾਂ ਫਿਰ ਕੀ ਸਾਬਤ ਹੁੰਦਾ ਹੈ ਕਿ ਸਾਰਾ ਕੁਝ ਸਾਡੇ ਤੇ ਪਲਾਂਟ ਕੀਤਾ ਗਿਆ ਸੀ? ਤਾਂ ਕੋਈ ਗੱਲ ਹੀ ਨਹੀਂ, ਅਸੀਂ ਨਹੀਂ ਚਲਾਈ। ਜੁਡੀਸ਼ੀਅਲ 14 ਦਿਨ ਲਈ ਭੇਜਿਆ ਗਿਆ। ਅਸੀਂ ਆਪਦੀ ਕਾਨੂੰਨੀ ਕਾਰਵਾਈ ਕਰਾਂਗੇ, ਜੋ ਵੀ ਕਾਨੂੰਨ ਦੇ ਮੁਤਾਬਕ ਜ਼ਮਾਨਤ ਵਗੈਰਾ ਦਾ ਜੋ ਵੀ ਪ੍ਰੋਸੈਸ ਹੈਗਾ ਅਸੀਂ ਉਹ ਆਪਦਾ ਕਰਾਂਗੇ।
ਮਾਨਯੋਗ ਕੋਰਟ ਵੱਲੋਂ ਅੱਜ ਜਿਹੜਾ ਜੁਡੀਸ਼ੀਅਲ ਦਾ ਹੁਕਮ ਫਰਮਾਇਆ ਗਿਆ 14 ਦਿਨ ਦਾ। ਸੋ ਅੱਜ ਫਾਜ਼ਿਲਕਾ ਜਿਹੜਾ ਜੇਲ੍ਹ ਵਿੱਚ ਅਸੀਂ ਭੇਜ ਰਹੇ ਹਾਂ ਉਹਨਾਂ ਨੂੰ। ਦੇਖੋ ਅੱਗੇ ਫਰਦਰ ਜੇ ਕੋਈ ਹੁਕਮ ਹੋਇਆ ਤਾਂ। ਬਿਲਕੁਲ ਜੀ, 2 ਦਿਨ ਦਾ ਹੋਰ ਰਿਮਾਂਡ ਮੰਗਿਆ ਸੀ ਅਸੀਂ। ਕੋਈ ਵੈਪਨ ਰਿਕਵਰ ਕਰਾਉਣੇ ਸੀ, ਨਾਲ ਜਿਹੜੇ ਕੋਈ ਹੋਰ ਇਹਨਾਂ ਦੇ ਸਾਥੀ ਸੀ 15-20 ਜਣੇ, ਉਹਨਾਂ ਬਾਰੇ ਪੁੱਛਗਿੱਛ ਕਰਨ ਬਾਰੇ ਅਸੀਂ ਰਿਮਾਂਡ ਮੰਗਿਆ। ਹਾਂ ਬਿਲਕੁਲ ਜੀ, ਜੋ ਇਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ ਉਹ ਰਿਕਵਰ ਹੋਏ ਨੇ, ਗੱਡੀਆਂ ਰਿਕਵਰ ਹੋਈਆਂ ਨੇ। ਸੋ ਹੋਰ ਵੀ ਹੈ ਜੋ ਪੁਲਿਸ ਨੂੰ ਲੋੜੀਂਦਾ ਸੀਗਾ, ਉਹ ਚੀਜ਼ਾਂ ਸਾਨੂੰ ਜਿਹੜੀਆਂ ਕੁਝ ਕੁ ਮਿਲੀਆਂ ਨੇ। ਬਿਲਕੁਲ ਜੀ, 14 ਦਿਨ ਲਈ ਜਿਹੜਾ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਗਿਆ ਸੀ।